ਹਾਂਜੀ, ਲੱਗ ਗਈ ਆ ਬੱਸ ਕਾਊਂਟਰ ਨੰਬਰ ਨੌਂ। ਹਾਂਜੀ ਦੋਸਤੋ, ਟਾਈਮ ਹੋ ਗਿਆ ਚਾਰ ਵੱਜ ਕੇ ਪੰਜਾਹ ਮਿੰਟ ਤੇ ਆਪਾਂ ਪਹੁੰਚ ਗਏ ਬੁਢਲਾਡਾ ਬੱਸ ਸਟੈਂਡ। ਤੇ ਇਹ ਬੱਸ ਚੱਲੀ ਸੀ ਬਰਨਾਲੇ ਤੋਂ ਤਿੰਨ ਵੱਜ ਕੇ ਚੌਵੀ ਮਿੰਟ ਤੇ ਪਚਾਸੀ ਰੁਪਏ ਟਿਕਟ ਦਾ ਪ੍ਰਾਈਸ ਲੱਗਿਆ ਆਪਣਾ। ਤੇ ਇਹ ਹੈਗਾ ਇਹ ਬੁਢਲਾਡੇ ਦਾ ਬੱਸ ਸਟੈਂਡ। ਤੇ ਬੱਸ ਚੱਲੀ ਸੀ ਬਰਨਾਲੇ ਤੋਂ ਬੁਢਲਾਡਾ ਬੱਸ ਸਟੈਂਡ। ਇੱਥੇ ਵੀ ਕਾਫੀ ਕਨੈਕਟੀਵਿਟੀ ਆ, ਬੁਢਲਾਡੇ ਤੋਂ ਕਈ ਰੂ ਬੱਸਾਂ ਦੇ ਰੂਟ ਮਿਲ ਜਾਣਗੇ ਸਾਰੇ ਪੰਚ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਉੱਤੇ, ਨਵੇਂ ਬਲੌਗ ਦੇ ਉੱਤੇ। ਤੇ ਅੱਜ ਆਪਾਂ ਤੁਹਾਨੂੰ ਇਸ ਵੀਡੀਓ 'ਚ ਇੱਕ ਅਲੱਗ ਬੱਸ ਜਰਨੀ ਦਿਖਾਉਣ ਲੱਗੇ ਹਾਂ। ਬਰਨਾਲੇ ਤੋਂ ਬੁਢਲਾਡੇ ਤੱਕ ਦਾ ਪੀਆਰਟੀਸੀ ਦਾ ਸਫ਼ਰ ਬੁਢਲਾਡਾ ਡਿਪੂ ਦੀ। ਜੀ ਸ਼ਾਮ ਦੇ ਲਗਭਗ ਦੋ ਵੱਜ ਕੇ ਪੰਜਾਹ ਕੁ ਮਿੰਟ ਹੋ ਚੁੱਕੇ ਨੇ।
ਪੁਰਾਣੇ ਟਾਈਪ ਦਾ ਬੱਸਾਂ ਦਾ ਟਾਈਮ ਟੇਬਲ। ਹਾਂਜੀ, ਲੱਗ ਗਈ ਆ ਬੱਸ ਕਾਊਂਟਰ ਨੰਬਰ ਨੌਂ ਤੇ ਟਾਈਮ ਹੋ ਗਿਆ ਰਾਈਟ ਨਾਓ ਤਿੰਨ ਵੱਜ ਕੇ ਬਾਰਾਂ ਮਿੰਟ ਤੇ ਦੇਖਦੇ ਹਾਂ ਦੋ ਕੁ ਮਿੰਟ ਦਾ ਸਟਾਪ ਹੋਊਗਾ।
ਇਹ ਬੱਸ ਚੱਲਦੀ ਹੈ ਧਰਮਸ਼ਾਲਾ ਤੋਂ ਸਵੇਰੇ ਪੰਜ ਵੱਜ ਕੇ ਤੀਹ ਮਿੰਟ 'ਤੇ ਅਤੇ ਤਿੰਨ ਵਜੇ ਪਹੁੰਚਦੀ ਹੈ ਬਰਨਾਲਾ ਬੱਸ ਸਟੈਂਡ। ਭਿੱਖੀ ਬੁਢਲਾਡੇ ਬੱਸ ਸਟੈਂਡ 'ਤੇ ਕਾਊਂਟਰ 'ਤੇ ਲੱਗ ਗਈ ਹੈ ਅਤੇ ਆਪਾਂ ਤੁਹਾਨੂੰ ਇਸ ਪੀਆਰਟੀਸੀ ਬੱਸ ਵਿੱਚ ਸਫ਼ਰ ਦਿਖਾਵਾਂਗੇ ਬੁਢਲਾਡੇ ਤੱਕ ਦਾ। ਬੁਢਲਾਡਾ ਡਿਪੂ ਦੀਆਂ ਖੁਦ ਬੱਸਾਂ ਚੱਲਦੀਆਂ ਨੇ ਲੰਬੇ ਰੂਟਾਂ 'ਤੇ।
ਤੇ ਟਾਈਮ ਹੋ ਗਿਆ ਤਿੰਨ ਵੱਜ ਕੇ ਬਾਰਾਂ ਮਿੰਟ, ਦੇਖਦੇ ਹਾਂ ਕਿੰਨੇ ਵਜੇ ਚੱਲਦੀ ਹੈ।
ਬਰਨਾਲਾ ਸ਼ਹਿਰ ਕਿਉਂ। ਤੇ ਹੁਣ ਆਪਾਂ ਪਹੁੰਚ ਗਏ ਹਾਂ ਧਨੌਲਾ ਸ਼ਹਿਰ। ਧਨੌਲਾ ਸ਼ਹਿਰ ਬਰਨਾਲੇ ਤੋਂ ਕੇਵਲ ਚਾਰ ਕਿਲੋਮੀਟਰ ਪੈਂਦਾ ਤੇ ਵਿੱਚ ਹੀ ਆ ਗਿਆ ਧਨੌਲਾ ਸ਼ਹਿਰ। ਤੇ ਧਨੌਲੇ ਮਹੀਨੇ 'ਚ ਜਿਵੇਂ ਕਿ ਕਣਕਾਂ ਪੱਕ ਗਈਆਂ ਨੇ ਤੇ ਆਹ ਬਰਨਾਲਾ ਨੂੰ ਜਾ ਰਹੀ ਹੈ ਬੱਸ, ਬੁਢਲਾਡਾ ਡਿਪੂ ਦੀ ਸਾਹਮਣੇ ਖੜੀ ਹੈ।
ਉਹ ਤਾਂ ਇੱਥੇ ਹੁੰਦੀ ਰਹਿੰਦੇ ਨੇ।
ਬੱਸ ਦਾ ਤੁਸੀਂ ਬਾਕੀ ਇੰਟੀਰੀਅਰ ਦੇਖੋ, ਬੜਾ ਹੀ ਸੋਹਣਾ ਤੇ ਜਮਾਂ ਨਵੀਆਂ ਬੁਢਲਾਡਾ ਡਿਪੂ ਦੀਆਂ ਬੱਸਾਂ ਨੇ ਜਿਹੜੀ ਕਿ। ਤੇ ਹੁਣ ਆਪਣੀ ਬੱਸ ਰੁਕੀ ਹੈ ਪਿੰਡ ਮੱਤੀ ਸਟੇਸ਼ਨ। ਮੱਤੀ ਦਾ ਬੱਸ ਅੱਡਾ ਜਿਹੜਾ ਬਾਹਲਾ ਸੋਹਣਾ ਹੈ, ਇੱਥੋਂ ਦਾ ਪੁਰਾਣਾ ਬੱਸ ਅੱਡਾ ਇੱਥੇ। ਤੇ ਪਿੰਡ ਮੱਤੀ ਜਿਹੜਾ ਉਹ ਮਾਨਸਾ ਜ਼ਿਲ੍ਹੇ 'ਚ ਪੈਂਦਾ। ਇੱਥੋਂ ਦੋ ਤਿੰਨ ਰੋਡ ਜਾਂਦੇ ਨੇ, ਇਸ ਕਰਕੇ ਇੱਥੋਂ ਵੀ ਕਾਫੀ ਸਵਾਰੀ ਮਿਲ ਜਾਂਦੀਆਂ ਨੇ। ਅਸ ਅਸਪਾਲ ਕਲਾਂ ਬਈ ਪਿੰਡ ਐਸਾ ਜਿੱਥੇ ਸਭ ਤੋਂ ਵੱਧ ਬੱਸ ਨੂੰ ਸਵਾਰੀਆਂ ਮਿਲਦੀਆਂ ਨੇ। ਅਸਪਾਲ ਕਲਾਂ ਉੱਥੇ ਵੱਡੇ ਰੋਡ ਜਾਂਦੇ ਨੇ, ਕਿਉਂਕਿ ਬੱਸਾਂ ਜਿਹੜੀਆਂ ਲੋਕਲ ਚੱਲਦੀਆਂ ਨੇ ਉਹ ਬੱਸ ਦੀ ਸਵਾਰੀ ਕਾਫੀ ਮਿਲ ਜਾਂਦੀ ਹੈ ਬੱਸ ਨੂੰ। ਅਤੇ ਬਾਕੀ ਤੁਸੀਂ ਲੈਂਡਸਕੇਪ ਦੇਖੋ ਪੰਜਾਬ ਦਾ, ਬਾਹਲਾ ਸੋਹਣਾ। ਅਪ੍ਰੈਲ ਦੇ ਮਹੀਨੇ 'ਚ ਕਣਕਾਂ ਪੱਕ ਗਈਆਂ ਨੇ, ਬਾਹਲਾ ਸੋਹਣਾ ਦੇਖਣ ਨੂੰ ਮਿਲਦਾ ਅਤੇ ਦਰਖਤ ਲੱਗੇ ਹੋਏ ਨੇ ਇਸ ਰੋਡ 'ਤੇ। ਜਿਹੜਾ ਪਹਿਲਾ ਰੋਡ ਸੀ ਇਹ, ਇੱਥੇ ਟਿੱਬੇ ਹੁੰਦੇ ਸੀ, ਕੱਚਾ ਰਾਹ ਹੁੰਦਾ ਸੀ ਪਹਿਲਾਂ ਇਸ ਰੂਟ 'ਤੇ। ਜਿਹੜਾ ਮੇਨ ਰੋਡ ਸੀ ਨਹੀਂ ਸੀ ਜਿਹੜਾ ਭਿੱਖੀ ਤੋਂ ਬਰਨਾਲੇ ਨੂੰ ਜਾਂਦਾ ਧਨੌਲੇ ਨੂੰ, ਅਤੇ ਟਿੱਬੇ ਹੁੰਦੇ ਸੀ, ਕੱਚਾ ਰਾਹ ਹੁੰਦਾ ਸੀ। ਅਤੇ ਇੱਥੇ ਨਰਮ ਵੀ ਫਸਲ ਬਹੁਤ ਨਰਮ ਆ ਇੱਥੇ।
ਤੇ ਇੱਕ ਘੰਟੇ 'ਚ ਆਪਾਂ ਪਹੁੰਚ ਗਏ ਹਾਂ ਭਿੱਖੀ। ਬਰਨਾਲੇ ਤੋਂ ਚੱਲੇ ਸੀ ਆਪਾਂ ਤਿੰਨ ਚੌਵੀ ਤੇ ਚਾਰ ਵੱਜ ਕੇ ਹੋ ਗਏ ਨੇ ਚੌਵੀ ਮਿੰਟ।
ਨਿੰਬੂ ਪਾਣੀ ਪੀ ਲਓ, ਦਸ ਰੁਪਏ ਗਲਾਸ। ਠੰਡਾ ਪੀਓ, ਦਸ ਰੁਪਏ ਗਲਾਸ। ਭਾਈਓ ਆ ਗਏ ਨਿੰਬੂ ਪਾਣੀ ਠੰਡਾ ਜੀ।
ਤੇ ਚੱਲ ਪਿਆ ਭਿੱਖੀ ਤੋਂ। ਵੀਹ ਮਿੰਟ ਦਾ ਰਸਤਾ ਇੱਥੋਂ ਬੁਢਲਾਡੇ ਨੂੰ।
ਤੇ ਆਪਣਾ ਜਿਹੜਾ ਬਰਨਾਲੇ ਤੋਂ ਭਿੱਖੀ ਦਾ ਟਾਈਮ ਲੱਗਿਆ ਕੇਵਲ ਇੱਕ ਘੰਟਾ ਰੋਡਵੇਜ ਬੱਸ 'ਚ, ਤੇ ਜਿਹੜਾ ਭਿੱਖੀ ਤੋਂ ਬੁਢਲਾਡੇ ਦਾ ਸਮਾਂ ਲੱਗਦਾ ਕੇਵਲ ਵੀਹ ਮਿੰਟ। ਤੇ ਆਪਾਂ ਡੇਢ ਘੰਟੇ 'ਚ ਪਹੁੰਚਾਂਗੇ। ਬਰਨਾਲੇ ਤੋਂ ਬੁਢਲਾਡੇ ਵੀ ਸਮਾਂ ਲੱਗਿਆ ਤੇ ਕਹਿੰਦੇ ਨੇ ਅੱਧਾ ਘੰਟਾ ਜ਼ਿਆਦਾ ਲੱਗ ਜਾਂਦਾ, ਦੋ ਘੰਟੇ 'ਚ ਪਹੁੰਚਦੀ ਹੈ ਬਰਨਾਲੇ ਤੋਂ ਬੁਢਲਾਡਾ ਪ੍ਰਾਈਵੇਟ ਬੱਸ। ਤੇ ਆਹ ਸਿੱਧਾ ਰੋਡ ਚਲਾ ਗਿਆ ਮਾਨਸਾ ਨੂੰ, ਪਿੱਛੇ ਆਪਣਾ ਰਹਿ ਗਿਆ ਸੁਨਾਮ ਪਟਿਆਲਾ, ਤੇ ਇੱਥੋਂ ਇੱਕ ਰੋਡ ਜਾਂਦਾ ਸਿੱਧਾ ਬੁਢਲਾਡੇ ਨੂੰ, ਤੇ ਉਸ ਸਾਈਡ ਆਪਾਂ ਡਾਈਵਰਟ ਹੋਵਾਂਗੇ ਬਸ ਕਰਾਂਗੇ। ਜਿਹੜੇ ਕਿ ਨਵੇਂ ਬਣਿਆ ਨੈਸ਼ਨਲ ਹਾਈਵੇ ਬਠਿੰਡੇ ਤੋਂ ਸ਼ੁਰੂ ਹੋ ਕੇ ਇਹਨਾਂ ਨੇ ਬਣਾਇਆ ਰਾਜਸਥਾਨ ਤੱਕ, ਕੋਟਪੁਤਲੀ ਤੱਕ ਆਹ ਨੈਸ਼ਨਲ ਹਾਈਵੇ ਜਿਹੜਾ ਭਿੱਖੀ ਆਹ ਬੁਢਲਾਡਾ ਸਾਈਡ ਜਾ ਰਿਹਾ, ਤੇ ਬਾਹਲਾ ਸੋਹਣਾ ਰੋਡ ਬਣਿਆ, ਕੰਡੀਸ਼ਨ ਬਹੁਤ ਵਧੀਆ ਰੋਡ ਦੀ, ਸਪੀਡ ਰਹਿੰਦੀ ਹੈ ਮੇਨਟੇਨ ਅੱਸੀ ਪਲੱਸ, ਤੇ ਆਹ ਘੱਗਰ ਲੰਘਦਾ ਇੱਥੋਂ। ਤੇ ਹੁਣ ਹੋ ਗਿਆ ਬਈ ਐਂਟਰ ਆਪਣੇ ਸ਼ਹਿਰ ਬੁਢਲਾਡਾ 'ਚ, ਤੇ ਆ ਸਿੱਧਾ ਫਲਾਈਓਵਰ ਚਲੇ ਗਿਆ ਮੂਨਕ ਨੂੰ। ਇੱਥੋਂ ਮੂਨਕ ਦੀ ਦੂਰੀ ਤੀਹ ਕਿਲੋਮੀਟਰ, ਮੂਨਕ ਟੋਹਾਣਾ, ਤੇ ਕੱਟ ਕਰਨ ਦੀ ਲੋੜ ਨਹੀਂ, ਸਿੱਧਾ ਤੁਸੀਂ ਫਲਾਈਓਵਰ ਚਲੇ ਜਾਓਗੇ। ਬੜੇ ਸੋਹਣੇ ਬਣਾਏ ਨੇ। ਤੇ ਇੱਥੋਂ ਰਤੀਆ ਦੀ ਵੀ ਦੂਰੀ ਰਹਿ ਗਈ ਤੀਹ ਕਿਲੋਮੀਟਰ। ਤੇ ਹੁਣ ਆ ਗਿਆ ਆਪਾਂ ਸ਼ਹਿਰ 'ਚ ਐਂਟਰ, ਬੁਢਲਾਡਾ ਸ਼ਹਿਰ 'ਚ ਐਂਟਰ ਹੋਵਾਂਗੇ, ਤੇ ਆਹ ਫਲਾਈਓਵਰ ਹੋ ਜਾ ਰਿਹਾ ਜਿਹੜਾ ਕਿ ਜਾ ਰਿਹਾ ਪਟਿਆਲੇ ਨੂੰ ਵੀ ਜਾ ਰਿਹਾ, ਤੇ ਮੂਨਕ, ਮੂਨਕ ਤੋਂ ਟੋਹਾਣਾ, ਟੋਹਾਣਾ ਤੋਂ ਹਿਸਾਰ। ਤੇ ਹੁਣ ਹੋ ਗਿਆ ਆਪਾਂ ਐਂਟਰ ਬੁਢਲਾਡਾ ਸ਼ਹਿਰ 'ਚ। ਤੇ
ਹਾਂਜੀ ਦੋਸਤੋ, ਟਾਈਮ ਹੋ ਗਿਆ ਚਾਰ ਵੱਜ ਕੇ ਪੰਜਾਹ ਮਿੰਟ ਤੇ ਆਪਾਂ ਪਹੁੰਚ ਗਏ ਬੁਢਲਾਡਾ ਬੱਸ ਸਟੈਂਡ। ਤੇ ਇਹ ਬੱਸ ਚੱਲੀ ਸੀ ਬਰਨਾਲੇ ਤੋਂ ਤਿੰਨ ਵੱਜ ਕੇ ਚੌਵੀ ਮਿੰਟ ਤੇ, ਤੇ ਚਾਰ ਵੱਜ ਕੇ ਪੰਜਾਹ ਮਿੰਟ ਤੇ ਪਹੁੰਚ ਗਏ ਆਪਾਂ ਬੁਢਲਾਡਾ ਬੱਸ ਸਟੈਂਡ। ਤੇ ਇੰਨਾ ਕੁ ਟਾਈਮ ਲੱਗਿਆ, ਡੇਢ ਕੁ ਘੰਟਾ ਲੱਗਦਾ ਬੁਢਲਾਡੇ ਤੋਂ ਬਰਨਾਲੇ ਦਾ। ਤੇ ਪਚਾਸੀ ਰੁਪਏ ਟਿਕਟ ਦਾ ਪ੍ਰਾਈਸ ਲੱਗਿਆ ਆਪਣਾ। ਤੇ ਹੈਗਾ ਇਹ ਬੁਢਲਾਡੇ ਦਾ ਬੱਸ ਸਟੈਂਡ। ਤੇ ਬੱਸ ਚੱਲੀ ਸੀ ਬਰਨਾਲੇ ਤੋਂ, ਤੇ ਅੱਜ ਆਪਾਂ ਤੁਹਾਨੂੰ ਸਫ਼ਰ ਦਿਖਾਇਆ ਇਸ ਬਲੌਗ 'ਚ ਬੁਢਲਾਡਾ ਡਿਪੂ 'ਚ ਦੀ ਬੱਸ ਪੀ ਆਰ ਟੀ। ਤੇ ਪਹੁੰਚ ਗਏ ਆਪਾਂ ਬੁਢਲਾਡਾ ਬੱਸ ਸਟੈਂਡ। ਇੱਥੇ ਵੀ ਕਾਫੀ ਕਨੈਕਟੀਵਿਟੀ ਆ, ਬੁਢਲਾਡੇ ਤੋਂ ਕਈ ਰੂ ਬੱਸਾਂ ਦੇ ਰੂਟ ਮਿਲ ਜਾਣਗੇ ਸਾਰੇ ਪੰਜ।
ਜਾਵੇ ਸ਼ੂਕ ਦੀ ਸੜਕ ਕੇ ਨੀ ਜੁੱਤੀ ਝਾੜ ਕੇ ਜੁੱਤੀ।